ਅੱਜ ਅਸੀਂ ਇੱਥੇ ਗੁਰੂ ਰਵਿਦਾਸ ਗੁਰਦੁਆਰਾ ਭਾਮ ਵਿਖੇ ਲਾਇਨਸ ਕਲੱਬ ਇੰਟਰਨੈਸ਼ਨਲ ਵੱਲੋਂ ਅੱਖਾਂ ਦਾ ਫ੍ਰੀ ਆਪਰੇਸ਼ਨ ਕੈਂਪ ਲਾਉਣ ਵਾਸਤੇ ਆਏ ਸੀ। ਉਹਦੇ ਵਾਸਤੇ ਜਿਹੜਾ 250 ਦੇ ਲਗਭਗ ਜਿਹੜਾ ਮਰੀਜ਼ ਦੇਖੇ ਗਏ ਨੇ, ਜਿਹਦੇ ਵਿੱਚੋਂ 40 ਮਰੀਜ਼ ਜਿਹੜੇ ਆ ਅੱਖਾਂ ਦੇ ਆਪਰੇਸ਼ਨ ਵਾਸਤੇ ਸਿਲੈਕਟ ਕੀਤੇ ਗਏ ਨੇ। ਅਸੀਂ ਜੱਖੂ ਸਾਹਿਬ ਨੇ, ਜਿਹੜੇ ਕਿ ਸਾਡੇ ਕਲੱਬ ਦੇ ਸਕੱਤਰ ਨੇ ਹੁਸ਼ਿਆਰਪੁਰ ਸਮਰਪਣ ਐਕਟਿਵ ਦੇ, ਉਹਨਾਂ ਦੀ ਪਹਿਲ ਕਦਮੀ ਤੇ ਇੱਥੇ ਆਏ ਆ। ਮੈਂ ਲਾਇਨਜ਼ ਕਲੱਬ ਰਿਹਾਣਾ ਜੱਟਾਂ ਕੋਹੇਨੂਰ ਦੇ ਪ੍ਰੈਜ਼ੀਡੈਂਟ ਵਜੋਂ ਇੱਥੇ ਸਾਰੇ ਆਏ ਹੋਏ ਸਾਹਿਬਾਨਾਂ ਦਾ ਧੰਨਵਾਦ ਕਰਦਾ ਹਾਂ। ਖਾਸ ਤੌਰ ਤੇ ਡਾਕਟਰ ਸਰਬਜੀਤ ਸਿੰਘ ਜੀ, ਜਿਹੜੇ ਆਦਮਪੁਰ ਹਸਪਤਾਲ ਤੋਂ ਉਚੇਚੇ ਤੌਰ ਤੇ ਉੱਥੇ ਪਹੁੰਚੇ ਨੇ, ਸਰਦਾਰ ਸ੍ਰੀ ਰਜਿੰਦਰ ਪ੍ਰਸਾਦ ਜੀ, ਲਾਇਨ ਰਜਿੰਦਰ ਪ੍ਰਸਾਦ ਜੀ, ਲਾਇਨ ਖੜਕ ਸਿੰਘ ਜੀ, ਜਿਹੜੇ ਉਚੇਚੇ ਤੌਰ ਤੇ ਇੱਥੇ ਆਏ ਨੇ। ਮੇਰੇ ਨਾਲ ਡਿਪਟੀ ਡਿਸਟ੍ਰਿਕਟ ਗਵਰਨਰ ਜਤਿੰਦਰਪਾਲ ਜੀ ਤੇ ਸਾਥੀ ਆਏ ਨੇ। ਉਹਨਾਂ ਸਾਰਿਆਂ ਦਾ ਹੀ ਧੰਨਵਾਦ, ਖਾਸ ਤੌਰ ਤੇ ਨਗਰ ਨਿਵਾਸੀਆਂ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਸਹਿਯੋਗ ਦਿੱਤਾ ਆ। ਪਿਛਲੇ ਦਿਨੀਂ ਵੀ ਅਸੀਂ ਇੱਕ ਨੈਸ਼ਨਲ ਵਿਨਰ ਲੜਕੀ ਨੂੰ ਇੱਥੇ ਮਾਈਕ ਤੌਰ ਤੇ ਵੀ ਤੇ ਸਨਮਾਨਿਤ ਕੀਤਾ ਸੀ, ਖੇਡਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਕੰਮ ਕੀਤਾ ਸੀ। ਜੱਖੂ ਸਾਹਿਬ, ਸਮਰਪਣ ਐਕਟਿਵ ਦੇ ਪ੍ਰਧਾਨ ਸਿੱਧੂ ਸਾਹਿਬ, ਜਿਹੜੇ ਕਿ ਬਹੁਤ ਹੀ ਸਰਗਰਮੀ ਨਾਲ ਸਮਾਜ ਸੇਵਾ ਦੇ ਖੇਤਰ ਵਿੱਚ ਜੁਟੇ ਹੋਏ ਆ, ਇਹਨਾਂ ਸਾਰੇ ਹੀ ਵੀਰਾਂ ਦਾ ਰਿਣੀ ਹਾਂ, ਧੰਨਵਾਦੀ ਹਾਂ ਤੇ ਬਾਹਰੋਂ ਆਏ ਮਹਿਮਾਨਾਂ ਦਾ ਤੇ ਨਗਰ ਨਿਵਾਸੀਆਂ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਲਾਇਨਿਜ਼ਮ।
ਮਿਤੀ 9 ਮਾਰਚ 2025 ਦਿਨ ਐਤਵਾਰ ਨੂੰ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਜੱਖੂ ਮੱਲਾ ਧਰਮਸ਼ਾਲਾ ਪਿੰਡ ਭਾਮ ਵਿਖੇ ਲਗਾਇਆ ਗਿਆ, ਜਿਸ ਵਿੱਚ ਡਾਕਟਰ ਸਰਬਜੀਤ ਸਿੰਘ ਜੀ ਆਈ ਹਸਪੀਟਲ ਆਦਮਪੁਰ ਤੋਂ ਆ ਕੇ ਉਹਨਾਂ ਨੇ 232 ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਉਸ ਦੇ ਵਿੱਚੋਂ ਕੋਈ 40 ਪੇਸ਼ੈਂਟ ਅੱਖਾਂ ਦੇ ਆਪਰੇਸ਼ਨ ਦੇ, ਜਿਨ੍ਹਾਂ ਨੂੰ ਲੈਂਜ ਪਾਏ ਜਾਣਗੇ, ਮੁਫਤ ਲੈਂਜ ਪਾਏ ਜਾਣਗੇ, ਮੁਫਤ ਐਨਕਾਂ, ਦਵਾਈਆਂ, ਉਹਨਾਂ ਨੂੰ ਸਭ ਕੁਝ ਦਿੱਤਾ ਜਾਵੇਗਾ। ਸੋ ਅੱਜ ਦਾ ਇਹ ਮਿਸ਼ਨ ਸਾਡਾ, ਜਿਸ ਦੇ ਵਿੱਚ 232 ਦੀ OPD ਹੋਈ ਹੈ, 232 ਮਰੀਜ਼ ਤਕਰੀਬਨ ਸਾਡੇ ਕੋਲ ਆਏ ਆ ਤੇ ਉਹਨਾਂ ਵਿੱਚੋਂ ਇਹ 40 ਪੇਸ਼ੈਂਟ ਅੱਖਾਂ ਦੇ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਹਨ, ਉਹ ਪਾਏ ਗਏ। ਸੋ ਉਹਨਾਂ ਨੂੰ 6 ਅਪ੍ਰੈਲ 2025 ਨੂੰ ਸਵੇਰੇ 8 ਵਜੇ ਇੱਥੇ ਹੀ ਬੁਲਾਇਆ ਹੈ। ਇੱਥੋਂ ਲੈ ਕੇ ਜਾਵਾਂਗੇ ਆਦਮਪੁਰ ਆਈ ਹਸਪੀਟਲ, ਲਾਇਨਸ ਕਲੱਬ ਆਈ ਹਸਪੀਟਲ ਜੋ ਆਦਮਪੁਰ ਵਿਖੇ ਹੈ, ਉੱਥੇ ਜਾ ਕੇ ਆਪਰੇਸ਼ਨ ਹੋਣਗੇ। ਇਹ ਸਾਰਾ ਪ੍ਰੋਸੈਸ ਜੋ ਸਾਰਾ ਆਪਰੇਸ਼ਨ ਦਾ ਜਿੰਨਾ ਵੀ ਕੰਮ ਹੈ, ਇਹ ਸਾਰਾ ਫ੍ਰੀ ਕੀਤਾ ਜਾਊਗਾ ਲਾਇਨਸ ਕਲੱਬ ਇੰਟਰਨੈਸ਼ਨਲ ਦੇ ਵੱਲੋਂ।